ਤੁਹਾਨੂੰ ਦੱਸਾਂਗੇ ਕਿ ਜੇਕਰ ਤੁਸੀਂ ਕਦੇ ਵੀ ਆਪਣੇ ਆਧਾਰ ਕਾਰਡ ਦੇ ਵਿੱਚ ਕੁਝ ਵੀ ਅਪਡੇਟ ਕਰਵਾਇਆ ਹੈ, ਤਾਂ ਤੁਸੀਂ ਪਤਾ ਕਰ ਸਕਦੇ ਹੋ ਕਿ ਤੁਹਾਡਾ ਆਧਾਰ ਕਾਰਡ ਹੈ ਜੋ ਅਪਡੇਟ ਹੋਇਆ ਜਾਂ ਨਹੀਂ। ਉਸ ਨੂੰ ਪਤਾ ਕਰਨ ਦਾ ਸਟੈਪ ਬਾਏ ਸਟੈਪ ਮੋਬਾਈਲ ਤੋਂ ਜੋ ਵੀ ਤਰੀਕਾ ਹੈ, ਤੁਹਾਨੂੰ ਦੱਸਾਂਗੇ। ਤੁਸੀਂ ਵੀਡੀਓ ਨੂੰ ਸਟਾਰਟ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਤਾਂ ਕਿ ਤੁਸੀਂ ਆਪਣਾ ਜੋ Enrollment number ਅਪਡੇਟ ਹੈ ਆਧਾਰ ਕਾਰਡ ਦਾ, ਉਹ ਤੁਸੀਂ ਚੈੱਕ ਕਰ ਸਕੋ। ਤੁਸੀਂ ਆਪਣੇ ਫੋਨ ਦਾ ਬਰਾਊਜ਼ਰ ਓਪਨ ਕਰਨਾ ਹੈ, ਜੋ ਵੀ ਬਰਾਊਜ਼ਰ ਹੈ ਉਹ ਯੂਜ਼ ਕਰ ਸਕਦੇ ਹੋ। ਬਰਾਊਜ਼ਰ ਵਿੱਚ ਤੁਸੀਂ ਸਰਚ ਕਰਨਾ ਹੈ U I D A I। ਜੋ ਵੀ ਆਧਾਰ ਕਾਰਡ ਦੀ ਅਫੀਸ਼ੀਅਲ ਵੈਬਸਾਈਟ ਹੈ, ਤੁਹਾਡੇ ਅੱਗੇ ਦਿਖਾਈ ਦੇਵੇਗੀ। ਇਸ ਤੇ ਕਲਿੱਕ ਕਰਨਾ, ਆਪਣੀ ਲੈਂਗੁਏਜ ਸਿਲੈਕਟ ਕਰ ਸਕਦੇ ਹੋ ਜਿਸ ਵਿੱਚ ਤੁਸੀਂ ਇਸ ਦਾ ਡੈਸ਼ਬੋਰਡ ਸਮਝ ਸਕਦੇ ਹੋ। ਉਸ ਲੈਂਗੁਏਜ ਤੇ ਕਲਿੱਕ ਕਰਨਾ। ਇੱਥੇ ਤੁਸੀਂ ਥੋੜ੍ਹਾ ਧਿਆਨ ਨਾਲ ਦੇਖਣਾ ਕਿ ਕਿਵੇਂ ਤੁਸੀਂ Enrollment number ਨਾਲ ਆਪਣਾ ਜੋ ਆਧਾਰ ਕਾਰਡ ਅਪਡੇਟ ਕਰਵਾਇਆ ਸੀ, ਉਸ ਨੂੰ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਨੀਚੇ ਸਕਰੋਲ ਕਰਾਂਗੇ, ਇੱਥੇ ਤੁਹਾਨੂੰ ਆਧਾਰ ਅਪਡੇਟ ਦਾ ਆਪਸ਼ਨ ਦਿਖਾਈ ਦੇਵੇਗਾ। ਸਭ ਤੋਂ ਪਹਿਲਾਂ ਨੀਚੇ ਸਕਰੋਲ ਕਰਾਂਗੇ, ਇੱਥੇ ਤੁਹਾਨੂੰ ਆਧਾਰ ਸਥਿਤੀ ਦੀ ਜਾਂਚ ਕਰੋ ਇਹ ਦਿਖਾਈ ਦੇਵੇਗਾ। ਇਸ ਤੇ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਇਹ ਪੇਜ ਓਪਨ ਹੋਵੇਗਾ, ਜਿਸ ਤੇ ਤੁਹਾਡਾ enrolment number I D, S R N number ਤੇ you R N number ਭਰ ਕੇ ਤੁਸੀਂ ਆਪਣਾ ਜੋ ਆਧਾਰ ਕਾਰਡ ਹੈ ਉਸ ਨੂੰ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਆਧਾਰ ਕਾਰਡ ਹੈ ਜੋ ਅਪਡੇਟ ਹੋਇਆ ਜਾਂ ਨਹੀਂ। ਨੋਟ ਕੀਤਾ ਹੋਇਆ ਹੈ, ਉਸ ਦੇ ਹਿਸਾਬ ਨਾਲ ਆਪਾਂ ਚੈੱਕ ਕਰਾਂਗੇ। ਇੱਥੇ ਤੁਸੀਂ ਨੇ ਬਹੁਤ ਹੀ ਧਿਆਨ ਨਾਲ ਆਪਣੀ ਜੋ ਇਹ Enrollment number I D ਹੈ, ਇਹ ਫਿਲ ਕਰਨੀ ਹੈ। ਚੌਦਾਂ ਅੰਕਾਂ ਦੀ ਜੋ Enrollment number I D ਹੈ, ਇਹ ਫਿਲ ਕਰਨ ਤੋਂ ਬਾਅਦ ਜੋ ਵੀ Enrollment Slip ਤੇ ਤੁਹਾਡੀ ਮਿਤੀ ਲਿਖੀ ਹੋਈ ਹੈ, ਉਹ ਮਿਤੀ, ਠੀਕ ਹੈ, ਇੱਥੇ ਫਿਲ ਕਰਨੀ ਹੈ। ਪ੍ਰੋਪਰ ਤਰੀਕੇ ਨਾਲ ਇੱਥੇ ਜੋ ਮਿਤੀ ਹੈ ਉਹ ਫਿਲ ਕਰਨੀ। ਨੀਚੇ ਜਾਣਾ, ਨੀਚੇ ਜੋ ਇਸ ਦਾ ਟਾਈਮ ਹੈ, ਉਹ ਟਾਈਮ ਇੱਥੇ ਫਿਲ ਕਰਨਾ ਹੈ। ਫਿਲ ਕਰਨ ਤੋਂ ਬਾਅਦ ਕੈਪਚਾ ਦਾਖਲ ਕਰੋ। ਕੈਪਚਾ ਦਾਖਲ ਕਰਨ ਤੋਂ ਬਾਅਦ ਜਮ੍ਹਾਂ ਕਰੋ ਤੇ ਕਲਿੱਕ ਕਰਨਾ ਹੈ। ਕੈਪਚਾ ਫਿਲ ਕਰਨ ਤੋਂ ਬਾਅਦ ਤੁਹਾਡੇ ਕੋਲ ਇਹ ਪੇਜ ਓਪਨ ਹੋਏਗਾ, ਜਿੱਥੇ ਤੁਹਾਡਾ ਸ਼ੋ ਕਰੇਗਾ ਕਿ ਤੁਹਾਡਾ ਆਧਾਰ ਕਾਰਡ ਹੈ ਜੋ ਬਣ ਗਿਆ ਹੈ। ਤੁਸੀਂ ਆਪਣਾ ਆਧਾਰ ਕਾਰਡ ਡਾਊਨਲੋਡ ਕਰ ਸਕਦੇ ਹੋ। ਜੇਕਰ ਤੁਸੀਂ ਨੇ ਪੀ ਵੀ ਸੀ ਆਰਡਰ ਕਰਨਾ, ਤਾਂ ਇਸ ਨੂੰ ਪੀ ਵੀ ਸੀ ਵੀ ਆਰਡਰ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਜੋ ਆਪਣਾ Enrollment ਅਪਡੇਟ ਆਧਾਰ ਕਾਰਡ ਹੈ, ਉਸ ਨੂੰ ਚੈੱਕ ਕਰ ਸਕਦੇ ਹੋ। ਤੁਹਾਨੂੰ ਦੱਸਾਂਗੇ ਕਿ ਜੇਕਰ ਤੁਸੀਂ ਕਦੇ ਵੀ ਆਪਣੇ ਆਧਾਰ ਕਾਰਡ ਦੇ ਵਿੱਚ ਕੁਝ ਵੀ ਅਪਡੇਟ ਕਰਵਾਇਆ ਹੈ, ਤਾਂ ਤੁਸੀਂ ਪਤਾ ਕਰ ਸਕਦੇ ਹੋ ਕਿ ਤੁਹਾਡਾ ਆਧਾਰ ਕਾਰਡ ਹੈ ਜੋ ਅਪਡੇਟ ਹੋਇਆ ਜਾਂ ਨਹੀਂ। ਉਸ ਨੂੰ ਪਤਾ ਕਰਨ ਦਾ ਸਟੈਪ ਬਾਏ ਸਟੈਪ ਮੋਬਾਈਲ ਤੋਂ ਜੋ ਵੀ ਤਰੀਕਾ ਹੈ, ਤੁਹਾਨੂੰ ਦੱਸਾਂਗੇ। ਤੁਸੀਂ ਵੀਡੀਓ ਨੂੰ ਸਟਾਰਟ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਤਾਂ ਕਿ ਤੁਸੀਂ ਆਪਣਾ ਜੋ Enrollment number ਅਪਡੇਟ ਹੈ ਆਧਾਰ ਕਾਰਡ ਦਾ, ਉਹ ਤੁਸੀਂ ਚੈੱਕ ਕਰ ਸਕੋ। ਤੁਸੀਂ ਆਪਣੇ ਫੋਨ ਦਾ ਬਰਾਊਜ਼ਰ ਓਪਨ ਕਰਨਾ ਹੈ। ਜੋ ਵੀ ਬਰਾਊਜ਼ਰ ਹੈ, ਉਹ ਯੂਜ਼ ਕਰ ਸਕਦੇ ਹੋ। ਬਰਾਊਜ਼ਰ ਵਿੱਚ ਤੁਸੀਂ ਸਰਚ ਕਰਨਾ ਹੈ U I D A I। ਜੋ ਵੀ ਆਧਾਰ ਕਾਰਡ ਦੀ ਅਫੀਸ਼ੀਅਲ ਵੈਬਸਾਈਟ ਹੈ, ਤੁਹਾਡੇ ਅੱਗੇ ਦਿਖਾਈ ਦੇਵੇਗੀ। ਇਸ ਤੇ ਕਲਿੱਕ ਕਰਨਾ। ਆਪਣੀ ਲੈਂਗੁਏਜ ਸਿਲੈਕਟ ਕਰ ਸਕਦੇ ਹੋ, ਜਿਸ ਵਿੱਚ ਤੁਸੀਂ ਇਸ ਦਾ ਡੈਸ਼ਬੋਰਡ ਸਮਝ ਸਕਦੇ ਹੋ। ਉਸ ਲੈਂਗੁਏਜ ਤੇ ਕਲਿੱਕ ਕਰਨਾ। ਤੇ ਤੁਸੀਂ ਥੋੜਾ ਧਿਆਨ ਨਾਲ ਦੇਖਣਾ ਕਿ ਕਿਵੇਂ ਤੁਸੀਂ Enrollment number ਨਾਲ ਆਪਣਾ ਜੋ ਆਧਾਰ ਕਾਰਡ ਅਪਡੇਟ ਕਰਵਾਇਆ ਸੀ, ਉਸ ਨੂੰ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਨੀਚੇ ਸਕਰੋਲ ਕਰਾਂਗੇ। ਇੱਥੇ ਤੁਹਾਨੂੰ ਆਧਾਰ ਅਪਡੇਟ ਦਾ ਆਪਸ਼ਨ ਦਿਖਾਈ ਦੇਵੇਗਾ। ਸਭ ਤੋਂ ਪਹਿਲਾਂ ਨੀਚੇ ਸਕਰੋਲ ਕਰਾਂਗੇ। ਇੱਥੇ ਤੁਹਾਨੂੰ ਆਧਾਰ ਸਥਿਤੀ ਦੀ ਜਾਂਚ ਕਰੋ, ਇਹ ਦਿਖਾਈ ਦੇਵੇਗਾ। ਇਸ ਤੇ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਇਹ ਪੇਜ ਓਪਨ ਹੋਵੇਗਾ, ਜਿਸ ਤੇ ਤੁਹਾਡਾ Enrollment number I D, S R N number ਤੇ you are N number ਭਰ ਕੇ ਤੁਸੀਂ ਆਪਣਾ ਜੋ ਆਧਾਰ ਕਾਰਡ ਹੈ, ਉਸ ਨੂੰ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਆਧਾਰ ਕਾਰਡ ਹੈ ਜੋ ਅਪਡੇਟ ਹੋਇਆ ਜਾਂ ਨਹੀਂ। ਨੋਟ ਕੀਤਾ ਹੋਇਆ ਹੈ, ਉਸ ਦੇ ਹਿਸਾਬ ਨਾਲ ਆਪਾਂ ਚੈੱਕ ਕਰਾਂਗੇ। ਇੱਥੇ ਤੁਸੀਂ ਨੇ ਬਹੁਤ ਹੀ ਧਿਆਨ ਨਾਲ ਆਪਣੀ ਜੋ ਇਹ Enrollment number I D ਹੈ, ਇਹ ਫਿਲ ਕਰਨੀ ਹੈ। ਚੌਦਾਂ ਅੰਕਾਂ ਦੀ ਜੋ Enrollment number I D ਹੈ, ਇਹ ਫਿਲ ਕਰਨ ਤੋਂ ਬਾਅਦ ਜੋ ਵੀ Enrollment Slip ਤੇ ਤੁਹਾਡੀ ਮਿਤੀ ਲਿਖੀ ਹੋਈ ਹੈ, ਉਹ ਮਿਤੀ, ਠੀਕ ਹੈ, ਇੱਥੇ ਫਿਲ ਕਰਨੀ ਹੈ। ਪ੍ਰੋਪਰ ਤਰੀਕੇ ਨਾਲ ਇੱਥੇ ਜੋ ਮਿਤੀ ਹੈ, ਉਹ ਫਿਲ ਕਰਨੀ। ਨੀਚੇ ਜਾਣਾ ਹੈ। ਨੀਚੇ ਜੋ ਇਸ ਦਾ ਟਾਈਮ ਹੈ, ਉਹ ਟਾਈਮ ਇੱਥੇ ਫਿਲ ਕਰਨਾ ਹੈ। ਫਿਲ ਕਰਨ ਤੋਂ ਬਾਅਦ ਕੈਪਚਾ ਦਾਖਲ ਕਰੋ। ਕੈਪਚਾ ਦਾਖਲ ਕਰਨ ਤੋਂ ਬਾਅਦ ਜਮ੍ਹਾਂ ਕਰੋ ਤੇ ਕਲਿੱਕ ਕਰਨਾ ਹੈ। ਕੈਪਚਾ ਫਿਲ ਕਰਨ ਤੋਂ ਬਾਅਦ ਤੁਹਾਡੇ ਕੋਲ ਇਹ ਪੇਜ ਓਪਨ ਹੋਏਗਾ, ਜਿੱਥੇ ਤੁਹਾਡਾ ਸ਼ੋ ਕਰੇਗਾ ਕਿ ਤੁਹਾਡਾ ਆਧਾਰ ਕਾਰਡ ਹੈ ਜੋ ਬਣ ਗਿਆ ਹੈ। ਤੁਸੀਂ ਆਪਣਾ ਆਧਾਰ ਕਾਰਡ ਡਾਊਨਲੋਡ ਕਰ ਸਕਦੇ ਹੋ। ਜੇਕਰ ਤੁਸੀਂ ਨੇ ਪੀ ਵੀ ਸੀ ਆਰਡਰ ਕਰਨਾ, ਤਾਂ ਇਸ ਨੂੰ ਪੀ ਵੀ ਸੀ ਵੀ ਆਰਡਰ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਜੋ ਆਪਣਾ Enrollment ਅਪਡੇਟ ਆਧਾਰ ਕਾਰਡ ਹੈ, ਉਸ ਨੂੰ ਚੈੱਕ ਕਰ ਸਕਦੇ ਹੋ।